22 ਤਰੀਕ ਤੋਂ ਅਸੀਂ ਇੱਥੇ ਰੈਗੂਲਰ ਆਉਣਾ ਸ਼ੁਰੂ ਕੀਤਾ ਤੇ ਅਸੀਂ ਉਹ ਜਿਹੜੇ ਅਗਲੇ ਪਾਸੇ ਜਿਹੜੀਆਂ ਡੈਰੀਆਂ ਸੀਗੀਆਂ, ਉਹਨਾਂ ਨੂੰ ਇਕੱਠੇ ਕੀਤਾ ਵੀ ਤੁਸੀਂ ਦੱਸੋ ਗੋਹਾ ਕਿਉਂ ਸੁੱਟਦੇ ਆ? ਉਹ ਕਹਿੰਦੇ ਸਾਡੇ ਕੋਲ ਹਜੇ ਪ੍ਰਬੰਧ ਹੈ ਨਹੀਂ। ਅਸੀਂ ਕਿਹਾ 2 ਮਹੀਨੇ ਤੁਹਾਡਾ ਗੋਹਾ ਅਸੀਂ ਚੱਕਾਂਗੇ। ਤੇ ਉਹਨਾਂ ਨੂੰ ਕਿਹਾ ਕਿ 2 ਮਹੀਨਿਆਂ ਦੇ ਅੰਦਰ ਤੁਸੀਂ ਆਪਣਾ ਪ੍ਰਬੰਧ ਕਰ ਲਓ।
ਰਾਹ 'ਚ ਜਾਪ ਰਹੇ ਨੇ ਡੈਰੀਆਂ ਵਾਲੇ, ਉਹ ਕਹਿੰਦੇ ਵੀ ਸਾਡਾ ਤਾਂ ਬਾਬਾ ਜੀ ਜਦੋਂ ਦੇ ਆਏ ਨੇ, ਸਾਡੇ ਤਾਂ ਕੰਮ ਠੱਪ ਹੋ ਗਏ, ਗਾਰਾ ਕਿੱਦਾਂ ਗਲੀਆਂ ਦੇ ਵਿੱਚ ਆ ਗਿਆ।
ਨਹੀਂ, ਹੁਣ ਜੀ ਗਾਰਾ ਤਾਂ ਉਹਨਾਂ ਦਾ ਹੀ ਹੈ ਜਿਹੜਾ ਦੁੱਧ ਵੇਚਦੇ 70 ਰੁਪਏ ਕਿਲੋ, ਤੇ ਗੋਹਾ ਹੁਣ ਉਹ ਕੋਈ ਹੋਰ ਉਹਨਾਂ ਦਾ ਆਣ ਕੇ ਚੱਕੇ। ਬਾਕੀ ਜਿਹੜਾ ਗਲੀਆਂ ਦੇ ਵਿੱਚ ਹੁਣ ਬਾਬਾ ਜੀ ਦਾ ਕੰਮ ਝਾੜੂ ਝਾੜੂ ਫੇਰਨਾ ਤਾਂ ਨਹੀਂ।
ਉਹ ਦਾਅਵਾ ਕਰਦੇ ਨੇ, ਉਹ ਕਹਿੰਦੇ ਵੀ ਜਿਹੜੀ ਗਾਰ ਸਾਡੀ ਗੰਦੇ ਦਰਿਆ ਦੇ ਵਿੱਚ ਜਾਂ ਬੁੱਢੇ ਦਰਿਆ ਦੇ ਵਿੱਚ ਜਾਂਦੀ ਹੈ, ਉਹ ਤਾਂ ਖਾਦ ਦਾ ਕੰਮ ਕਰਦੀ ਹੈ, ਵੀ ਉਹ ਤਾਂ ਖਾਦ ਬਣ ਜਾਂਦੀ ਹੈ ਅੱਗੇ ਜਾ ਕੇ।
ਨਹੀਂ, ਉਹਨਾਂ ਨੂੰ ਕਹੋ ਫਿਰ ਪਰਿਵਾਰ ਨੂੰ ਲਿਜਾ ਕੇ ਤੁਸੀਂ ਸਾਰੇ ਇਹਨਾਂ ਨੂੰ ਪੀਆ ਕਰੋ ਪਾਣੀ। ਉਹਨਾਂ ਨੂੰ ਕਹੋ ਦੁੱਧ ਕਿਉਂ ਪੀਂਦੇ ਆ, ਨਾਲ ਪਾਣੀ ਪੀਆ ਕਰੋ, ਤੁਹਾਡੀ ਨਾਲ ਸਿਹਤ ਬਣ ਜੂ। ਉਹ ਆਪ ਇੱਥੇ ਲਿਜਾਇਆ ਕਰਨ, ਬੱਚਿਆਂ ਨੂੰ ਇਹ ਪਾਣੀ ਪਿਆਉਣ, ਮੋਟੇ ਹੋ ਜਾਣਗੇ। ਉਹਦੇ ਵਿੱਚ ਕਿਹੜੀ ਇਤਰਾਜ਼ ਵਾਲੀ ਗੱਲ? ਇੱਕ ਤਜਰਬਾ, ਜਦ ਜਿਹੜੀ ਗੱਲ ਆਪਾਂ ਦੂਸਰਿਆਂ ਨੂੰ ਸਲਾਹ ਦਿੰਦੇ ਆ, ਪਹਿਲਾਂ ਆਪਣੇ ਤੇ ਵਰਤ ਲੈਣ ਤੇ ਵਧੀਆ ਗੱਲ ਹੋਊਗੀ।
ਸੰਤ ਸੀਂਚੇਵਾਲ ਹੀ ਕਿਉਂ ਅੱਗੇ ਆਏ? ਕਿੱਥੇ ਪਿੰਡ ਤੁਹਾਡਾ? ਕਿੱਥੋਂ ਤੁਸੀਂ ਇੱਥੇ ਆ ਕੇ ਲੁਧਿਆਣਾ ਦਾ ਬੀੜਾ ਚੱਕਿਆ?
ਤੁਹਾਨੂੰ ਕੋਈ ਇਹਦੇ ਵਿੱਚ ਗੰਦਾ ਪਾਣੀ ਪਾਉਣ ਦਾ ਕਿਸੇ ਨੂੰ ਲਾਇਸੈਂਸ ਦਿੱਤਾ ਹੋਇਆ? ਤੁਸੀਂ ਇਹਦੇ ਵਿੱਚ ਪਾਉਣ ਦਾ ਤੁਹਾਨੂੰ ਕੀ ਹੱਕ ਆ? ਤੁਸੀਂ ਇਹਦਾ ਕੋਈ ਬਦਲਵਾਂ ਪ੍ਰਬੰਧ ਕਰੋ। ਜਮਾਲਪੁਰ ਡਰੇਨ ਦਾ ਪਾਣੀ ਬੁੱਢੇ ਦਰਿਆ 'ਚ ਜਾਂਦਾ, ਇਹ ਬੰਦ ਹੋ ਜਾਊਗਾ। ਇਹ ਸਭ ਤੋਂ ਜ਼ਿਆਦਾ ਜੇ ਕੁਆਂਟੀਟੀ ਵਿੱਚ ਪਾਣੀ ਡਿੱਗ ਰਿਹਾ 70-80 MLD, ਤੇ ਇਹ ਜਮਾਲਪੁਰ ਡਰੇਨ ਦਾ ਸੀ। ਇਹਦੇ ਬੰਦ ਹੋਣ ਨਾਲ ਬਹੁਤ ਵੱਡੀ ਰਾਹਤ ਜਿਹੜੀ ਹੈਗੀ ਪਵਿੱਤਰ ਬੁੱਢੇ ਦਰਿਆ ਨੂੰ ਮਿਲੂਗੀ।
ਬਾਬਾ ਜੀ, ਤੁਹਾਡੀ ਗੱਲ ਮੰਨਦੇ ਕਿਉਂ ਨਹੀਂ ਵਪਾਰੀ? ਤੁਸੀਂ ਇੰਨੀਆਂ ਮੀਟਿੰਗਾਂ ਕਰ ਲਈਆਂ ਉਹਨਾਂ ਨਾਲ, ਡੈਰੀਆਂ ਵਾਲਿਆਂ ਨਾਲ ਕਰ ਲਿਆ, ਇੰਡਸਟਰੀਸਟਾਂ ਨਾਲ ਕਰ ਲਈਆਂ, ਤੁਹਾਡੀ ਗੱਲ ਮੰਨਦੇ ਕਿਉਂ ਨਹੀਂ?
ਕੌਣ? ਉਹ ਆ ਨਾ ਕਿ ਆਦਤਾਂ
ਇਹ ਕੀ ਵਜ੍ਹਾ ਕੀ ਹੈ?
ਇਹ ਆ ਕਿ ਥੋੜਾ ਜਿਹਾ ਪੈਸਾ ਬਚਾਉਣ ਦੀ ਖਾਤਰ ਅਸੀਂ ਆਪਣੇ ਬੱਚਿਆਂ ਦਾ ਸੋਚਦੇ ਹਾਂ, ਆਪਣੇ ਵਪਾਰ ਬਾਰੇ ਸੋਚਦੇ ਹਾਂ, ਪਰ ਜਿਨ੍ਹਾਂ ਦੇ ਬੱਚੇ ਮੂਹਰੇ ਪਾਣੀ ਪੀ ਕੇ ਇਹਨਾਂ ਨੂੰ ਪੁੱਛੇ ਜੇ ਤੁਹਾਡੇ ਬੱਚਿਆਂ ਨੂੰ ਆਹ ਤੁਹਾਡਾ ਮਲ ਮੂਤਰ ਪੀਣ ਨੂੰ ਦਿੱਤਾ ਜਾਵੇ, ਕੀ ਠੀਕ ਆ? ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਹੈ, ਪਰ ਸ਼ਰਮ ਹੋਵੇ ਤਾਂ ਫੇਰ ਹੀ ਆਵੇ, ਹੈ ਹੀ ਨਹੀਂ। ਸਾਨੂੰ ਆਪਣੇ ਪੈਸੇ ਨਾਲ ਆ ਜਿਹੜੀ ਹੈਗੀ ਆ ਗੰਦੇ ਪਾਣੀਆਂ ਦੇ ਨਾਲ ਮਰ ਰਹੇ ਲੋਕਾਂ ਦੀਆਂ ਚੀਕਾਂ ਸੁਣੀਆਂ, ਕੈਂਸਰ ਬੈਲਟਾਂ ਬਣ ਗਈਆਂ, ਕੈਂਸਰ ਟ੍ਰੇਨਾਂ ਚੱਲ ਗਈਆਂ, ਪਰ ਕਿਸੇ ਦੀ ਸਿਹਤ ਦੇ ਉੱਤੇ ਕੋਈ ਅਸਰ ਨਹੀਂ ਹੋਇਆ। ਇੰਡਸਟਰੀ ਵੀ ਆਪਣਾ ਰੋਟੀਆਂ ਸੇਕਦੀ ਰਹੀ, ਹੋਰ ਵੀ ਆ ਮਿਊਨਿਸਪਲ ਕਾਰਪੋਰੇਸ਼ਨ ਵੀ ਆਪਣੀਆਂ ਰੋਟੀਆਂ ਸੇਕਦੀ ਰਹੀ, ਗੱਲਾਂ ਕਰਦੇ ਰਹੇ, ਪਰ ਉਹਨਾਂ ਨੂੰ ਰਾਹਤ ਕੋਈ ਨਹੀਂ ਮਿਲੀ।
ਇਹ ਪਵਿੱਤਰ ਬੁੱਢੇ ਦਰਿਆ ਵੱਲ ਸਾਰੇ ਲੁਧਿਆਣਾ ਨਿਵਾਸੀਆਂ ਨੇ ਪਿੱਠ ਕਰ ਲਈ। ਜੋ ਕੂੜੇ ਦੀ ਸਾਡੇ ਕੋਲ ਜਿਹਦੇ ਕੋਲ ਗੰਦਾ ਪਾਣੀ ਨਹੀਂ, ਗੋਹਾ ਨਹੀਂ, ਉਹ ਆਪਣਾ ਘਰ ਦਾ ਕੂੜਾ ਚੱਕਦਾ। ਉਸ ਆ ਇੱਥੇ ਤਾਰ ਵੀ ਲਵਾਈ, ਉਹਦੇ ਉੱਤੋਂ ਦੀ 7 ਫੁੱਟ 8 ਫੁੱਟ ਉੱਚਾ ਚੱਕ ਕੇ ਕੋਸ਼ਿਸ਼ ਕਰਦਾ ਵੀ ਮੈਂ ਆਪਣਾ ਯੋਗਦਾਨ ਇਹਨੂੰ ਗੰਦਾ ਕਰਨ 'ਚ ਜ਼ਰੂਰ ਪਾਵਾਂ।
ਹਾਂ, ਬੰਦ ਪਾ ਕੀ ਕੀ ਲੱਗਦਾ ਬਾਬਾ ਜੀ, ਉਹ ਫਿਰ ਫੈਸਲਾ ਕਿੱਥੋਂ ਕੁ ਤੱਕ ਸਹੀ ਹੈ ਵੀ ਤੁਸੀਂ ਤੁਹਾਡੇ ਵੱਲੋਂ ਕਿਹਾ ਜਾਂਦਾ ਜਾਂ ਹੋਰ ਵੀ ਕਈ ਜਥੇਬੰਦੀਆਂ ਨੇ ਕਿਹਾ ਜਾਂਦਾ ਵੀ ਜਿਹੜੀ ਇੰਡਸਟਰੀ ਹੈ ਜਾਂ ਵਾਟਰ ਪੋਲਿਊਟਡ ਕਰਦੀ ਹੈ, ਇਹਨਾਂ ਨੂੰ ਬੰਦ ਕਰ ਦਿਓ? ਸਰਕਾਰ ਦੀ ਪਾਰਟਿਸਪੇਸ਼ਨ ਕਿੱਦਾਂ ਹੈ ਤੁਹਾਡੇ ਕੰਮ ਨੂੰ ਲੈ ਕੇ?
ਨਹੀਂ, ਇਹ ਸਰਕਾਰ ਨੇ ਸਾਨੂੰ ਬਣਾਇਆ ਮੈਂਬਰ ਪਾਰਲੀਮੈਂਟ, ਸਰਕਾਰ ਤਾਂ ਚਾਹੁੰਦੀ ਹੈ।
ਪਿਛਲੀ ਵਾਰ ਬਾਬਾ ਜੀ ਤੁਹਾਡੇ ਕੋਲ ਆਇਆ ਸੀ, ਤੁਸੀਂ ਮੈਨੂੰ ਕਿਹਾ ਵੀ ਮੈਂ ਆਪਣੀ ਜੇਬ ਚੋਂ ਵੀ ਉਹ ਮੈਨੂੰ ਤਨਖਾਹ ਮਿਲਦੀ ਸਰਕਾਰ ਨੂੰ, ਮੈਂ ਖਰਚਾ ਆਪਣੀ ਜੇਬ ਚੋਂ ਕਰ ਰਿਹਾ।
ਨਹੀਂ, ਉਹ ਆ ਜਿਹੜਾ ਪੈਸਾ ਵਾ, ਪੈਸਾ ਇਹਦੇ ਉੱਤੇ, ਇਹ ਪੈਸਾ ਸਾਡਾ ਆਪਣਾ ਸੀ, ਕੋਈ ਸਰਕਾਰ ਦਾ ਇਹਦੇ ਵਿੱਚ ਪੈਸਾ ਨਹੀਂ ਲਿਆ। 1991 91 ਤੋਂ ਲੈ ਕੇ ਅਸੀਂ ਆਪਣੇ ਪਿੰਡਾਂ ਦੇ ਵਿੱਚ ਸੇਵਾ ਦਾ ਸ਼ੁਰੂ ਕੀਤਾ, ਰਸਤੇ ਬਣਾਉਣੇ ਸ਼ੁਰੂ ਕੀਤੇ, ਕੱਚੇ ਰਸਤੇ ਬਣਾਏ। ਉੱਥੇ ਜਿੱਥੇ ਅੱਜ ਉੱਥੇ ਕੱਟਾ ਨਹੀਂ ਸੀ ਲੰਘਦਾ, ਤੇ ਉੱਥੇ ਤੀਸਰੇ ਦਿਨ ਮਰੂਤੀਆਂ ਦੌੜਨ ਲੱਗ ਪਈਆਂ। ਸਭ ਤੋਂ ਵੱਡੀ ਚੁਣੌਤੀ ਹੁੰਦੀ ਹੈ ਕਿਸਾਨ ਦੇ ਕੋਲੋਂ ਨਜਾਇਜ਼ ਕਬਜ਼ਾ ਛਡਾਉਣਾ। ਪਤਾ ਨਹੀਂ ਕਿੰਨੇ ਕੁ ਨਜਾਇਜ਼ ਕਬਜ਼ੇ ਅਸੀਂ ਹੁਣ ਤੱਕ ਛੁਡਵਾ ਚੁੱਕੇ ਹਾਂ।
ਤੇ ਵੀਡੀਓ 'ਚ ਵੀ ਦੇਖਿਆ, ਉਹਦਾ ਤਾਂ ਤੁਸੀਂ ਪਾਣੀ ਪੀਤਾ ਵੀ ਹੈ।
ਹਾਂ, ਉਹ 116 TDS ਆ, ਉਹ ਵੀ ਅੰਮ੍ਰਿਤ ਵਰਗਾ ਜਲ ਆ, ਉਹਦੇ ਵਿੱਚ ਨਹਾ ਸਕਦੇ ਆ, ਇਸ਼ਨਾਨ ਕਰ ਸਕਦੇ ਆ। ਕੱਲ ਉਸ ਵੇਲੇ ਵੀ ਅਸੀਂ ਸੁਲਤਾਨਪੁਰ ਦਾ ਪਾਣੀ ਜਿਹੜਾ ਜਿਹਦੇ ਵਿੱਚ ਦਫ਼ਤਰਾਂ ਦਾ ਪਾਣੀ ਪੈਂਦਾ ਸੀ, ਅਸੀਂ ਉਹਨੂੰ ਬੰਨ੍ਹ ਲਾਇਆ।
ਜੀ।
ਪਾਣੀ ਜਿਹੜਾ ਹੈਗਾ ਉਸ ਵੇਲੇ ਦੇ SDM ਨੇ ਸਾਨੂੰ ਬੁਲਾਇਆ, ਕਹਿੰਦੇ ਬਾਬਾ ਜੀ ਤੁਸੀਂ ਸਾਡਾ ਪਾਣੀ ਬੰਦ ਕਰਤਾ।
ਸੋ ਸਤਿ ਸ਼੍ਰੀ ਅਕਾਲ, city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਜੂਦ ਹਾਂ ਲੁਧਿਆਣੇ ਵਿਖੇ। ਬੁੱਢੇ ਦਰਿਆ ਨੂੰ ਸਾਫ਼ ਕਰਨ ਲਈ ਤਤਪਰ ਨੇ ਜਿਹੜੇ ਲੋਕ, ਜਿਨ੍ਹਾਂ ਨੂੰ ਆਸ ਹੈ ਵੀ ਇਹ ਬੁੱਢਾ ਨਾਲਾ ਬੁੱਢਾ ਦਰਿਆ ਬਣ ਸਕਦਾ ਹੈ, ਔਰ ਉਹਦੇ ਲਈ ਲਗਾਤਾਰ ਅੱਜ 17ਵਾਂ ਦਿਨ ਹੈ, ਮਿਹਨਤ ਜਾਰੀ ਹੈ। ਸੋ ਜਿਹੜੇ ਸ਼ਖਸ ਇਸ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਦਾ ਸੁਪਨਾ ਜਿਹੜਾ ਲੁਧਿਆਣਾ ਵਾਸੀਆਂ ਨੂੰ ਦਿਖਾ ਰਹੇ ਨੇ, ਉਹ ਸ਼ਖਸ ਅੱਜ ਸਾਡੇ ਨਾਲ ਮੌਜੂਦ ਨੇ, ਸੰਤ ਬਲਬੀਰ ਸੀਚੇਵਾਲ ਜੀ। ਬਹੁਤ ਬਹੁਤ ਤੁਹਾਡਾ ਸਵਾਗਤ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ
ਸੀਚੇਵਾਲ ਸਾਹਿਬ, ਤੁਸੀਂ ਬੀੜਾ ਚੱਕਿਆ ਹੈ ਪਾਣੀਆਂ ਦੀ ਰਾਖੀ ਦਾ ਕੀ ਲੱਗਦਾ ਤੁਹਾਨੂੰ ਵੀ ਤੁਸੀਂ ਇਸ ਜੋ ਕਦਮ ਬਹੁਤ ਵੱਡਾ ਹੈ, ਬਹੁਤ ਕਠਿਨਾਈਆਂ ਵੀ ਤੁਹਾਨੂੰ ਇਹ 'ਚ ਦੇਖਣੀਆਂ ਪੈਣੀਆਂ ਹੋਣਗੀਆਂ ਜਾਂ ਆ ਵੀ ਰਹੀਆਂ ਹੋਣਗੀਆਂ ਤੁਹਾਨੂੰ ਮੌਕੇ ਸਰ, ਕੀ ਲੱਗਦਾ ਵੀ ਆਪਣਾ ਜਿਹੜਾ ਤੁਸੀਂ ਟੀਚਾ ਰੱਖਿਆ ਉਹਦੇ 'ਚ ਕਾਮਯਾਬ ਹੋਗੇ ਕਿ ਜਾਂ ਹੋਣ ਜਾ ਰਹੇ ਹੋ?
ਜੀ। ਜੀ। ਉਹ ਨਾ ਕਿ ਇਹ ਸਾਡਾ ਕੋਈ ਪਹਿਲਾ ਕਾਰਜ ਨਹੀਂ। ਅਸੀਂ 1981 ਦੇ ਵਿੱਚ DAV college Nakodar ਪੜ੍ਹਦੇ ਸੀ।
ਜੀ।
ਸਾਨੂੰ ਸ੍ਰੀਮਾਨ ਸੰਤ ਅਵਤਾਰ ਸਿੰਘ ਜੀ ਮਹਾਰਾਜ, ਉਹਨਾਂ ਦੀ ਸੰਗਤ ਮਿਲੀ ਤੇ ਅਸੀਂ ਉਹ ਪੜ੍ਹਾਈ ਵਿੱਚ ਛੱਡ ਕੇ ਅਸੀਂ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਚਲੇ ਗਏ। 1988 ਦੇ ਵਿੱਚ ਸਾਨੂੰ ਨਿਰਮਲ ਕੁਟੀਆ ਦੀ ਜਿਹੜੀ ਸੇਵਾ ਦੀ ਜ਼ਿੰਮੇਵਾਰੀ ਸਮਝੀ ਗਈ। 1991 ਤੋਂ ਲੈ ਕੇ ਅਸੀਂ ਆਪਣੇ ਪਿੰਡਾਂ ਦੇ ਵਿੱਚ ਸੇਵਾ ਦਾ ਸ਼ੁਰੂ ਕੀਤਾ, ਰਸਤੇ ਬਣਾਉਣੇ ਸ਼ੁਰੂ ਕੀਤੇ, ਕੱਚੇ ਰਸਤੇ ਬਣਾਏ। ਉੱਥੇ ਜਿੱਥੇ ਅੱਜ ਉੱਥੇ ਕੱਟਾ ਨਹੀਂ ਸੀ ਲੰਘਦਾ ਤੇ ਉੱਥੇ ਤੀਸਰੇ ਦਿਨ ਮਰੂਤੀਆਂ ਦੌੜਨ ਲਾਤੀਆਂ। ਇੱਕ ਸਭ ਤੋਂ ਵੱਡੀ ਚੁਣੌਤੀ ਹੁੰਦੀ ਹੈ ਕਿਸਾਨ ਦੇ ਕੋਲੋਂ ਨਜਾਇਜ਼ ਕਬਜ਼ਾ ਛਡਾਉਣਾ। ਪਤਾ ਨਹੀਂ ਕਿੰਨੇ ਕੁ ਨਜਾਇਜ਼ ਕਬਜ਼ੇ ਅਸੀਂ ਹੁਣ ਤੱਕ ਛੁਡਵਾ ਚੁੱਕੇ ਹਾਂ। ਉਸ ਤੋਂ ਮਗਰੋਂ 1999 ਵਿੱਚ ਅਸੀਂ ਪਿੰਡ ਸੀਚੇਵਾਲ ਦਾ ਜਿਹੜਾ ਸੀਵਰੇਜ ਸਿਸਟਮ ਪਾ ਕੇ ਸੀਚੇਵਾਲ ਦਾ ਪਾਣੀ ਟਰੀਟ ਕਰਕੇ ਅਸੀਂ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ ਸੀ। ਅੱਜ ਵੀ ਉਹ ਸਕਸੈਸਫੁਲ ਸੀਚੇਵਾਲ ਮਾਡਲ ਚੱਲ ਰਿਹਾ ਤੇ 250 ਪਿੰਡਾਂ ਦੇ ਵਿੱਚ ਉਹ ਸੀਚੇਵਾਲ ਮਾਡਲ ਅਡਾਪਟ ਵੀ ਹੋਇਆ NRI ਵੀਰਾਂ ਦੇ ਸਹਿਯੋਗਾਂ ਦੇ ਨਾਲ। ਤੇ 2000 ਦੇ ਵਿੱਚ ਪਵਿੱਤਰ ਵੇਈਂ ਦੀ ਸੇਵਾ ਦਾ ਕਾਰਜ ਆਰੰਭ ਹੋਇਆ ਸੀ ਤੇ ਉਹ ਪਿਛਲੇ ਸਾਲ ਉਹਦਾ ਲਾਸਟ ਟਰੀਟਮੈਂਟ ਪਲਾਂਟ ਲੱਗ ਗਿਆ।
ਜੀ।
ਉਹਦੇ ਵਿੱਚ ਵੀ ਇਦਾਂ ਹੀ ਸ਼ਹਿਰਾਂ ਦੇ ਸੁਲਤਾਨਪੁਰ ਦਾ ਗੰਦਾ ਪਾਣੀ ਪੈਂਦਾ ਸੀ, ਕਪੂਰਥਲੇ ਦਾ ਗੰਦਾ ਪਾਣੀ ਪੈਂਦਾ ਸੀ, ਭਲਾਣੇ ਦੀਆਂ ਕਲੋਨੀਆਂ ਦਾ ਗੰਦਾ ਪਾਣੀ ਪੈਂਦਾ ਸੀ, ਭੁਲੱਥ ਦਾ ਪਾਣੀ ਪੈਂਦਾ ਸੀ, ਬੇਗੋਵਾਲ ਦਾ ਪੈਂਦਾ ਸੀ, ਦਸੂਹੇ ਦਾ ਪੈਂਦਾ ਸੀ, ਟਾਂਡੇ ਦਾ ਪੈਂਦਾ ਸੀ। ਉਹ ਸਾਰੇ ਦੇ ਸਾਰੇ ਟਰੀਟਮੈਂਟ ਪਲਾਂਟ ਲੱਗ ਕੇ ਉਹ ਪਾਣੀ ਸੁਲਤਾਨਪੁਰ ਦਾ 13 ਕਿਲੋਮੀਟਰ 'ਚ ਖੇਤੀ ਨੂੰ ਲੱਗ ਰਿਹਾ, ਦਸੂਹੇ ਦਾ
ਪਰ ਮੈਂ ਤਾਂ ਉਹਦੇ 'ਚ ਵੀਡੀਓ 'ਚ ਵੀ ਦੇਖਿਆ, ਉਹਦਾ ਤਾਂ ਤੁਸੀਂ ਪਾਣੀ ਪੀਤਾ ਵੀ ਹੈ।
ਹਾਂ, ਉਹ 116 TDS ਆ। ਉਹ ਪੀ ਅੰਮ੍ਰਿਤ ਵਰਗਾ ਜਲ ਆ, ਉਹਦੇ ਵਿੱਚ ਨਹਾ ਸਕਦੇ ਆ, ਇਸ਼ਨਾਨ ਕਰ ਸਕਦੇ ਆ। ਕੱਲ ਹੁਣ ਪਵਿੱਤਰ ਵੇਈਂ ਜਿਹੜੀ ਆ ਵਗ ਰਹੀ।
ਸੰਤ ਜੀ, ਕਿੰਨਾ ਟਾਈਮ ਲੱਗ ਗਿਆ ਉਹ ਚੀਜ਼ ਨੂੰ ਕਰਨ ਲਈ?
ਤੇ ਉਹ ਨਾ ਉਹਦੇ ਵਿੱਚ ਜਿਹੜਾ ਸੀਗਾ ਉਹ ਉਸ ਵੇਲੇ ਜੋ ਅੱਜ ਆ ਉਹਦਾ ਫਰਕ ਸੀ। ਉਸ ਵੇਲੇ ਅਸੀਂ ਜਦੋਂ ਸ਼ੁਰੂ ਕੀਤਾ, ਉਸ ਵੇਲੇ ਤਾਂ ਕੋਈ ਅਧਿਕਾਰੀ ਵੀ ਸਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਸੀ।
ਜੀ।
ਬੜੇ ਅਸੀਂ ਧੱਕੇ ਦੇ ਨਾਲ ਉਸ ਵੇਲੇ ਵੀ ਅਸੀਂ ਸੁਲਤਾਨਪੁਰ ਦਾ ਪਾਣੀ ਜਿਹੜਾ ਜਿਹਦੇ ਵਿੱਚ ਦਫ਼ਤਰਾਂ ਦਾ ਪਾਣੀ ਪੈਂਦਾ ਸੀ, ਅਸੀਂ ਉਹਨੂੰ ਬੰਨ੍ਹ ਲਾਇਆ।
ਜੀ।
ਪਾਣੀ ਜਿਹੜਾ ਹੈਗਾ ਉਸ ਵੇਲੇ ਦੇ ਐਸਡੀਐਮ ਨੇ ਸਾਨੂੰ ਬੁਲਾਇਆ, ਕਹਿੰਦੇ ਬਾਬਾ ਜੀ ਤੁਸੀਂ ਸਾਡਾ ਪਾਣੀ ਬੰਦ ਕਰਤਾ। ਅਸੀਂ ਕਿ ਇਸ ਕਰਕੇ ਕੀਤਾ ਕਿ ਪਵਿੱਤਰ ਵੇਈਂ ਹੈ, ਬਾਬੇ ਨਾਨਕ ਨੇ ਇੱਥੇ ਚਰਨ ਪਾਏ ਆ, ਅਸੀਂ ਇੱਥੇ ਪੱਥਰ ਲਾ ਰਹੇ ਹਾਂ, ਇੱਥੇ ਸੰਗਤਾਂ ਨੇ ਇਸ਼ਨਾਨ ਕਰਨਾ, ਤੁਹਾਡਾ ਗੰਦ ਪੈਂਦਾ, ਇਹਨੂੰ ਇਸ ਕਰਕੇ ਬੰਦ ਕੀਤਾ।
ਨਹੀਂ, ਉਹ ਪਵਿੱਤਰ ਵੇਈ ਨੂੰ ਕਈ ਸਾਲ ਲੱਗ ਗਏ ਤੁਸੀਂ ਉਹਨੂੰ ਪਵਿੱਤਰ ਕੀਤਾ, ਪਰ ਇਹ
ਕਹਿੰਦੇ ਜੀ ਜੀ, ਇਹ ਉਹ ਨਾ ਕਿ ਉਹਦਾ ਉਸ ਵੇਲੇ ਜਿਹੜਾ ਸੀਗਾ ਫਸਟ ਤਜਰਬਾ ਸੀ, ਹੌਲੀ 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 ਅਸੀਂ ਉਹ ਉਸ ਮੰਜ਼ਿਲ ਤੇ ਪਹੁੰਚੇ।
ਹਾਂ
ਹੁਣ ਜਿਹੜਾ ਹੈਗਾ ਅਸੀਂ ਪਿਛਲੇ ਸਾਲ 2009 ਦੇ ਵਿੱਚ ਵੀ ਅਸੀਂ ਇੱਕ ਚੇਤਨਾ ਮਾਰਚ ਕਾਲਾ ਸਿੰਘਾਂ ਡਰੇਨ ਤੇ ਇੱਥੇ ਗੁਰਦੁਆਰਾ ਗਊ ਘਾਟ ਤੋਂ ਇਹ ਹਰੀਕੇ ਗਏ ਸੀ, ਹਰੀਕੇ ਤੋਂ ਮੁਕਤਸਰ, ਮੁਕਤਸਰ ਤੋਂ ਗੰਗਾ ਨਗਰ, ਹਨੂਮਾਨਗੜ੍ਹ, ਬੀਕਾਨੇਰ ਤੱਕ ਉਹ ਚੇਤਨਾ ਮਾਰਚ ਲੈ ਕੇ ਗਏ ਸੀ।
ਜੀ
ਫਿਰ ਵੀ ਅਸੀਂ ਕਾਫੀ ਸਮੇਂ ਜਦੋਂ ਇੱਥੇ ਕੋਈ ਨਾ ਕੋਈ ਬੁਲਾਉਂਦੇ ਰਹੇ, ਆਉਂਦੇ ਰਹੇ ਹਾਂ। ਪਰ ਪਿਛਲੀ 2 ਫਰਵਰੀ ਤੋਂ ਵੈਟਲੈਂਡ ਡੇ ਦੇ ਉੱਤੇ ਇੱਥੇ ਗੁਰਦੁਆਰਾ ਗਊ ਘਾਟ ਇੱਥੇ ਅਖੰਡ ਪਾਠ ਕਰਵਾ ਕੇ ਇਹਨੂੰ ਸ਼ੁਰੂਆਤ ਕੀਤੀ ਸੀ। ਤੇ ਇਹਦੇ ਉੱਪਰਲੇ ਪਾਸੇ ਤੋਂ ਅਸੀਂ ਕੋਸ਼ਿਸ਼ ਕੀਤੀ ਸੀਗੀ ਕਿ ਇਹਦੀ ਸਫਾਈ ਦਾ ਕੰਮ ਪਹਿਲਾਂ ਉਧਰਲੇ ਬੰਨੋਂ ਸ਼ੁਰੂ ਕਰਕੇ ਥੱਲੇ ਨੂੰ ਆਈਏ, ਤੇ 10-12 ਕਿਲੋਮੀਟਰ ਅੱਗੇ ਸਫਾਈ ਵੀ ਕੀਤੀ, ਕੁਛ ਡੈਰੀਆਂ ਦਾ ਪਾਣੀ ਵੀ ਬੰਦ ਕਰਾਇਆ, ਕੁਛ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਹੋਈ।
ਜੀ।
ਫਿਰ ਉਦੋਂ ਮਗਰੋਂ ਗਰਮੀਆਂ ਆ ਗਈਆਂ, ਤੇ ਫਿਰ ਇੱਥੇ ਜਦੋਂ ਅਸੀਂ ਇਸ ਜਗ੍ਹਾ ਤੇ ਆਉਂਦੀ ਸੀ ਤੇ ਸਭ ਤੋਂ ਜ਼ਿਆਦਾ ਪਾਣੀ ਜਿਹੜਾ ਹੈਗਾ ਇਹਦਾ ਪਾਣੀ ਇੱਥੇ ਡਿੱਗ ਰਿਹਾ ਸੀ। ਸਾਨੂੰ 2 ਸਾਲ ਹੋ ਗਏ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਕਰਦਿਆਂ ਨੂੰ ਵੀ ਇਹ ਜਿਹੜਾ ਪਾਣੀ ਹੈ ਇਹਨੂੰ ਰੋਕਿਆ ਜਾਵੇ, ਕਿਉਂਕਿ 2 ਸਾਲ ਤੋਂ ਵੱਧ ਸਮਾਂ ਤਾਂ ਇਹਨੂੰ ਉਦਘਾਟਨ ਹੋਏ ਨੂੰ ਹੋ ਗਿਆ 225 MLD treatment plant ਨੂੰ। ਜਦੋਂ ਇਹ ਪੁੱਛਦੇ ਸੀ, ਕਹਿੰਦੇ ਬਾਬਾ ਜੀ ਇੱਥੇ ਸਟੇ ਹੋਇਆ, ਤੇ ਅਸੀਂ ਕਹਿੰਦੇ ਵੀ ਚਲੋ 2 ਮਹੀਨੇ ਨੂੰ ਹਟ ਜੂਗਾ, 3 ਮਹੀਨੇ ਨੂੰ ਹਟ ਜੂਗਾ, ਤੇ ਇਹ ਜਿਹੜਾ ਹੈਗਾ ਪੰਪ ਸਟੇਸ਼ਨ ਚੱਲ ਪੂਗਾ। ਹੁਣ ਜਿਹੜੀ ਹੈਗੀ ਹੈ ਪਿਛਲੀ ਜਿਹੜੀ ਹੈਗੀ ਆ 20 ਤਰੀਕ ਤੱਕ ਜਿਹੜਾ ਹੈ ਸੰਸਦ ਸੀਗੀ, ਸੈਸ਼ਨ ਚੱਲ ਰਿਹਾ ਸੀ। 21 ਤਰੀਕ ਨੂੰ ਲੁਧਿਆਣੇ 'ਚ ਵੋਟਾਂ ਸੀ। 22 ਤਰੀਕ ਤੋਂ ਅਸੀਂ ਇੱਥੇ ਰੈਗੂਲਰ ਆਉਣਾ ਸ਼ੁਰੂ ਕੀਤਾ, ਤੇ ਅਸੀਂ ਉਹ ਜਿਹੜੇ ਅਗਲੇ ਪਾਸੇ ਜਿਹੜੀਆਂ ਡੈਰੀਆਂ ਸੀਗੀਆਂ ਉਹਨਾਂ ਨੂੰ ਇਕੱਠੇ ਕੀਤਾ ਵੀ ਤੁਸੀਂ ਦੱਸੋ ਗੋਹਾ ਕਿਉਂ ਸੁੱਟਦੇ ਆ। ਉਹ ਕਹਿੰਦੇ ਸਾਡੇ ਕੋਲ ਹਜੇ ਪ੍ਰਬੰਧ ਹੈ ਨਹੀਂ। ਅਸੀਂ ਕਿਹਾ 2 ਮਹੀਨੇ ਤੁਹਾਡਾ ਗੋਹਾ ਅਸੀਂ ਚੱਕਾਂਗੇ, ਮੁਤਰਾਲ ਅਸੀਂ ਚੱਕਾਂਗੇ, ਉੱਥੇ ਟਰਾਲੀਆਂ ਲੱਗੀਆਂ ਹੋਈਆਂ, ਵੈਕਮ ਪੰਪ ਲੱਗਾ ਉਹਨਾਂ ਦਾ, ਦੋਨੋਂ ਚੀਜ਼ਾਂ ਤੋਂ ਚੱਕ ਰਹੇ ਹਾਂ। ਤੇ ਉਹਨਾਂ ਨੂੰ ਕਿਹਾ ਕਿ 2 ਮਹੀਨਿਆਂ ਦੇ ਅੰਦਰ ਤੁਸੀਂ ਆਪਣਾ ਪ੍ਰਬੰਧ ਕਰ ਲਓ। ਉਦੋਂ ਮਗਰੋਂ
ਪਰ ਉਹ ਤਾਂ ਕਿਤੇ ਨਾ ਕਿਤੇ ਨਿਰਾਸ਼ ਜਾਪ ਰਹੇ ਨੇ ਡੈਰੀਆਂ ਵਾਲੇ। ਉਹ ਕਹਿੰਦੇ ਵੀ ਸਾਡਾ ਤਾਂ ਬਾਬਾ ਜੀ ਜਦੋਂ ਦੇ ਆਏ ਨੇ ਸਾਡੇ ਤਾਂ ਕੰਮ ਠੱਪ ਹੋ ਗਏ, ਗਾਰਾ ਕਹਿੰਦਾ ਗਲੀਆਂ ਦੇ ਵਿੱਚ ਆ ਗਿਆ, ਕਿਉਂਕਿ ਕਈ ਡੈਰੀਆਂ ਬਾਬਾ ਜੀ ਉੱਥੇ ਨਹੀਂ, ਕਈ ਨਾ ਕਈ ਹੂੰ ਹੂੰ ਹੂੰ
ਨਹੀਂ ਹੁਣ ਜੀ ਨਹੀਂ, ਉਹਦਾ ਬਾਬਿਆਂ ਦਾ ਤਾਂ ਕੋਈ ਗਾਰਾ ਨਹੀਂਗਾ ਨਾ, ਗਾਰਾ ਤਾਂ ਉਹਨਾਂ ਦਾ ਹੀ ਹੈ ਜਿਹੜਾ ਦੁੱਧ ਵੇਚਦੇ 70 ਰੁਪਏ ਕਿਲੋ, ਤੇ ਗੋਹਾ ਹੁਣ ਉਹ ਕੋਈ ਹੋਰ ਉਹਨਾਂ ਦਾ ਆਣ ਕੇ ਚੱਕੇ।
ਉਹ ਤਾਂ ਅਸੀਂ ਚੱਕ ਰਹੇ ਜਿੱਥੇ ਜਿਨ੍ਹਾਂ ਜਿਨ੍ਹਾਂ ਦਾ ਹੈਗਾ। ਬਾਕੀ ਜਿਹੜਾ ਗਲੀਆਂ ਦੇ ਵਿੱਚ ਹੁਣ ਬਾਬਾ ਜੀ ਦਾ ਕੰਮ ਝਾੜੂ ਫੇਰਨਾ ਤਾਂ ਨਹੀਂ, ਜਾਂ ਉਹਨਾਂ ਨੂੰ ਕੋਈ ਉਹਨਾਂ ਦੇ ਕੋਲ NOC ਆ ਉਹਨਾਂ ਦਾ ਗੰਦ ਪਾਉਣ ਦਾ, ਉਹਨਾਂ ਨੂੰ ਜਿਹੜਾ ਕੋਈ ਮਿਲਿਆ ਹੋਇਆ ਪ੍ਰਸ਼ਾਸਨ ਵੱਲੋਂ, ਡਰੇਨ ਵਿਭਾਗ ਵੱਲੋਂ, ਉਹ ਦਿਖਾ ਦੇਣ ਤੇ ਪਾ ਲੈਣ।
ਨਹੀਂ, ਮੈਂ ਨਹੀਂ ਗੱਲ ਕਰਦਾ ਪਿਆ, ਪਰ ਉਹ ਦਾਅਵਾ ਕਰਦੇ ਨੇ, ਕਹਿੰਦੇ ਵੀ ਜਿਹੜੀ ਗਾਰ ਸਾਡੀ ਗੰਦੇ ਦਰਿਆ ਦੇ ਵਿੱਚ ਜਾਂ ਬੁੱਢੇ ਦਰਿਆ ਦੇ ਵਿੱਚ ਜਾਂਦੀ ਹੈ, ਉਹ ਤਾਂ ਖਾਦ ਦਾ ਕੰਮ ਕਰਦੀ ਹੈ, ਵੀ ਉਹ ਤਾਂ ਖਾਦ ਬਣ ਜਾਂਦੀ ਅੱਗੇ ਜਾ ਕੇ।
ਨਹੀਂ, ਉਹਨਾਂ ਨੂੰ ਕਹੋ ਫਿਰ ਪਰਿਵਾਰ ਨੂੰ ਲਿਜਾ ਕੇ ਤੁਸੀਂ ਸਾਰੇ ਇਹਨਾਂ ਨੂੰ ਪੀਆ ਕਰੋ ਪਾਣੀ।
ਹੂੰ ਹੂੰ
ਉਹਨਾਂ ਨੂੰ ਕਹੋ ਦੁੱਧ ਕਿਉਂ ਪੀਂਦੇ ਆ, ਨਾਲ ਪਾਣੀ ਪੀਆ ਕਰੋ, ਤੁਹਾਡੀ ਨਾਲ ਸਿਹਤ ਬਣ ਜੂਗੀ। ਉਹਨਾਂ ਨੂੰ ਨਹੀਂ
ਉਹ ਕਹਿੰਦੇ ਵੀ ਸਾਡਾ ਤਾਂ ਖਾਦ ਦਾ ਕੰਮ ਕਰਦੀ ਹੈ, ਗੰਦਾ ਤਾਂ ਕਰਦੀਆਂ ਜਿਹੜੀਆਂ ਇੱਥੇ ਕੰਪਨੀਆਂ ਨੇ ਜਾਂ ਹੋਰ ਕਈ ਤਰ੍ਹਾਂ ਦੀ।
ਨਹੀਂ ਨਹੀਂ, ਨਾ ਅਸੀਂ ਕਹਿੰਦੇ ਉਹਦੇ ਵਾਸਤੇ ਤਜਰਬਾ ਕਰਨਾ ਚਾਹੀਦਾ ਉਹਨਾਂ ਨੂੰ, ਨਾਲੇ ਉਹ ਤਕੜੇ ਹੋ ਜਾਣਗੇ।
ਹੂੰ ਹਾਂ
ਉਹ ਆਪ ਇੱਥੇ ਲਿਜਾਇਆ ਕਰਨ, ਬੱਚਿਆਂ ਨੂੰ ਇਹ ਪਾਣੀ ਪਿਆਉਣ, ਮੋਟੇ ਹੋ ਜਾਣਗੇ।
ਹੂੰ
ਉਹਦੇ ਵਿੱਚ ਕਿਹੜੀ ਇਤਰਾਜ਼ ਵਾਲੀ ਗੱਲ? ਇੱਕ ਤਜਰਬਾ, ਜਦ ਜਿਹੜੀ ਗੱਲ ਆਪਾਂ ਦੂਸਰਿਆਂ ਨੂੰ ਸਲਾਹ ਦਿੰਦੇ ਆ, ਪਹਿਲਾਂ ਆਪਣੇ ਤੇ ਵਰਤ ਲੈਣ ਤੇ ਵਧੀਆ ਗੱਲ ਹੋਊਗੀ।
ਸੰਤ ਸੀਂਚੇਵਾਲ ਹੀ ਕਿਉਂ ਅੱਗੇ ਆਏ? ਕਿੱਥੇ ਪਿੰਡ ਤੁਹਾਡਾ, ਕਿੱਥੋਂ ਤੁਸੀਂ ਇੱਥੇ ਆ ਕੇ ਲੁਧਿਆਣਾ ਦਾ ਬੀੜਾ ਚੱਕਿਆ, ਪਾਣੀ ਨੂੰ ਸਾਫ਼ ਕਰਨ ਦਾ ਜੋ ਤੁਸੀਂ ਟੀਚਾ ਕੀਤਾ, ਇਹ ਤੁਹਾਡੇ ਮਨ 'ਚ ਇਹ ਭਾਵਨਾ ਕਿਉਂ ਉਤਪੰਨ ਹੋਈ ਵੀ ਕਿਉਂ ਤੁਸੀਂ ਲੁਧਿਆਣੇ ਦੀ ਇੰਨੀ ਚਿੰਤਾ ਕੀਤੀ ਵੀ ਲੁਧਿਆਣੇ ਜਾ ਕੇ ਮੈਂ ਡੇਰਾ ਲਾਵਾਂ, ਲੁਧਿਆਣੇ ਜਾ ਕੇ ਪਾਣੀ ਸਾਫ਼ ਕਰਾਂ, ਬੁੱਢਾ ਦਰਿਆ ਬਣਾਵਾਂ?
ਉਹ ਨਾ ਕਿ ਇਹ ਸਾਰਾ ਕੁਝ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਈ ਹੈ।
ਹੂੰ
ਲੰਬੇ ਸਮੇਂ ਤੋਂ ਅਸੀਂ ਬਾਣੀ ਪੜ੍ਹਦੇ ਹਾਂ, ਜੋ ਗੁਰੂ ਨੇ ਸਾਨੂੰ ਰੋਜ਼ ਅਸੀਂ ਪੜ੍ਹਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ।
ਹੂੰ
ਅੱਜ ਸੰਸਾਰ ਜੇ ਸਾਰਾ ਰੋ ਰਿਹਾ, ਕਲਪ ਰਿਹਾ, ਉਹਦਾ ਕਾਰਨ ਇਹੀ ਹੈ ਕਿ ਅਸੀਂ ਇਹਨਾਂ ਨੇ ਨੇਚਰ ਰਿਸੋਰਸ ਦੇ ਨਾਲੋਂ ਜਿਹੜੀ ਸ਼ੁੱਧ ਹਵਾ ਸਾਨੂੰ ਮਿਲਣੀ ਸੀ, ਉੱਥੇ ਬਦਬੂ ਵਾਲੀ ਹਵਾ ਮਿਲ ਰਹੀ ਹੈ। ਸਾਫ਼ ਪਾਣੀ ਮਿਲਣਾ ਸੀ, ਉਹ ਬਿਮਾਰੀਆਂ ਪੈਦਾ ਕਰ ਰਿਹਾ। ਜੇ ਉਹ ਸਾਨੂੰ ਸਾਫ਼ ਸੁਥਰੀ ਖੁਰਾਕ ਚਾਹੀਦੀ ਸੀ, ਉਹ ਹੁਣ ਕੈਮੀਕਲਾਂ ਦੇ ਨਾਲ ਹੀ ਸਾਨੂੰ ਮਿਲ ਰਹੀ ਹੈ, ਅਸੀਂ ਬਿਮਾਰ ਹੋ ਰਹੇ ਹਾਂ। ਸੋ ਜੋ ਗੁਰਬਾਣੀ ਦਾ ਉਪਦੇਸ਼ ਆ, ਉਹਨੂੰ ਲੈ ਕੇ ਅਸੀਂ 2000 ਦੇ ਵਿੱਚ, 1999 ਦੇ ਵਿੱਚ ਆਪਣੇ ਪਿੰਡ ਵਿੱਚ ਸੀਚੇਵਾਲ ਦੇ ਵਿੱਚ ਟਰੀਟਮੈਂਟ ਪਲਾਂਟ ਲਾਇਆ, ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ। ਉਦੋਂ ਮਗਰੋਂ ਪਵਿੱਤਰ ਵੇਈਂ ਦਾ ਕਾਰਜ ਜਿਹੜਾ ਸੀਗਾ, ਉਹ ਪਿਛਲੇ ਸਾਲ ਜਿਹੜਾ ਹੈਗਾ ਆਪਣੇ ਅਪ੍ਰੈਲ 'ਚ ਉਹਦਾ ਜਿਹੜਾ ਲਾਸਟ ਟਰੀਟਮੈਂਟ ਪਲਾਂਟ ਚੱਲ ਗਿਆ। ਹੁਣ ਪਵਿੱਤਰ ਵੇਈਂ ਕਲ ਕਲ ਵਗਦੀ ਹੈ। ਉਦੋਂ ਮਗਰੋਂ ਸੀਗਾ ਸਾਡਾ ਕਾਲਾ ਸਿੰਘਾਂ ਡਰੇਨ ਤੇ ਚਿੱਟੀ ਵੇਈਂ, ਤੇ ਕਾਲਾ ਸਿੰਘਾਂ ਡਰੇਨ ਦੇ ਵਿੱਚ ਵੀ ਜਿੱਦਾਂ ਲੁਧਿਆਣੇ ਵਿੱਚ ਦੀ ਲੰਘਦੀ ਆ, ਉਹ ਜਲੰਧਰ ਵਿੱਚ ਦੀ ਲੰਘਦੀ ਆ, ਉਹਦੇ 14 ਕਿਲੋਮੀਟਰ ਦੇ ਵਿੱਚ ਸਟੋਨ ਪਿਚਿੰਗ ਹੋ ਗਈ, ਉਹਦੇ ਗੰਦੇ ਪਾਣੀ ਬੰਦ ਹੋ ਗਏ। ਉਹਦੇ ਵਿੱਚ ਥੋੜੇ ਟਾਈਮ ਲਈ ਉਹਦੇ ਵਿੱਚ 100 ਕੁ ਪਾਣੀ ਸਾਫ਼ ਚੱਲਣ ਲੱਗ ਪਊਗਾ। ਜਿਹੜੀ ਚਿੱਟੀ ਵੇਈਂ ਹੈ, ਇਹਦੇ ਵਿੱਚ ਸਿੰਬਲੀ ਪਿੰਡ ਤੋਂ ਜਿਹੜਾ ਹੈਗਾ 200 ਕਿਊਸਕ ਪਾਣੀ ਛਡਵਾਇਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਿੱਟੀ ਵੇਈਂ ਦਾ ਵੀ ਹੋ ਜੂ। ਇਹ ਤੀਸਰਾ ਸਭ ਤੋਂ ਵੱਡਾ ਜਿਹੜਾ ਸੀਗਾ ਪੂਰੇ ਦੁਨੀਆ ਦੇ ਵਿੱਚ ਇਹ ਪ੍ਰਦੂਸ਼ਿਤ ਬੁੱਢਾ ਦਰਿਆ, ਪਵਿੱਤਰ ਬੁੱਢਾ ਦਰਿਆ, ਜਿਹਨੂੰ ਅਸੀਂ ਦੂਸ਼ਿਤ ਨਾਲਾ ਬਣਾ ਦਿੱਤਾ, ਇਹਦੇ ਉੱਤੇ ਸੀ ਅਸੀਂ ਪਿਛਲੀ 2 ਫਰਵਰੀ ਤੋਂ ਇੱਥੇ ਸ਼ੁਰੂ ਕੀਤਾ ਸੀ, ਤੁਹਾਨੂੰ ਅੱਗੇ ਦੱਸ ਚੁੱਕੇ ਹਾਂ। ਤੇ ਇਹ ਜਿਹੜੀ ਸਾਡੀ ਵੱਡੀ ਚੁਣੌਤੀ ਜਿਹੜੀ ਸੀਗੀ ਆ, ਇਹ ਪਾਣੀ ਡਿੱਗਦਾ। ਅਸੀਂ ਉਸ ਦਿਨ ਮੀਟਿੰਗਾਂ ਵੀ ਕੀਤੀਆਂ ਪ੍ਰਸ਼ਾਸਨ ਦੇ ਨਾਲ। ਪਹਿਲਾਂ ਉਹਨਾਂ ਦੇ ਨਾਲ, ਡੈਰੀਆਂ ਵਾਲਿਆਂ ਨਾਲ, ਫਿਰ ਜਿਹੜੀ ਹੈਗੀ ਇੰਡਸਟਰੀ ਵਾਲਿਆਂ ਨਾਲ, ਤੀਸਰੀ ਜਿਹੜੀ ਹੈਗੀ ਮਿਊਨਿਸਪਲ ਕਾਰਪੋਰੇਸ਼ਨ ਨਾਲ। ਇਹਨਾਂ ਨੇ ਦੱਸਿਆ ਕਿ ਇਹ ਅਗਸਤ ਜਿਹੜੀ ਹੈਗੀ ਆ
ਸਮਾਂ ਨਿਰਧਾਰਤ ਕੀਤਾ ਕੋਈ ਉਹਨਾਂ ਨੇ।
17 ਅਪ੍ਰੈਲ ਤੱਕ ਇਹਦੀ ਡੇਟ ਆ। ਤੇ ਫਿਰ ਅਸੀਂ ਕਿਹਾ ਫਿਰ ਇਹਦਾ ਪਾਣੀ ਤੁਹਾਨੂੰ ਕੋਈ ਇਹਦੇ ਵਿੱਚ ਗੰਦਾ ਪਾਣੀ ਪਾਉਣ ਦਾ ਕਿਸੇ ਨੂੰ ਲਾਇਸੈਂਸ ਦਿੱਤਾ ਹੋਇਆ? ਤੁਸੀਂ ਇਹਦੇ ਵਿੱਚ ਪਾਉਣ ਦਾ ਤੁਹਾਨੂੰ ਕੀ ਹੱਕ ਆ? ਤੁਸੀਂ ਇਹਦਾ ਕੋਈ ਬਦਲਵਾਂ ਪ੍ਰਬੰਧ ਕਰੋ। ਉਹਨਾਂ ਨੇ 3.5 ਕਰੋੜ ਰੁਪਈਏ ਦਾ ਇੱਕ ਪ੍ਰੋਜੈਕਟ ਬਣਾਇਆ। ਬਾਬਾ ਜੀ, ਅਸੀਂ ਇਸ ਤਰ੍ਹਾਂ ਇਹਨੂੰ ਪਰੇ ਲਿਜਾ ਕੇ ਪਾਣੀ ਨੂੰ ਇੱਦਾਂ ਚੱਕ ਕੇ ਇਹਦੇ ਵਿੱਚ ਪਾ ਦਿੰਦੇ ਹਾਂ ਓਨਾ ਚਿਰ ਜਿੰਨਾ ਚਿਰ ਉਹ ਸਾਡਾ ਸਟੇ ਨਹੀਂ ਟੁੱਟਦਾ। ਅਸੀਂ ਕਿਹਾ ਠੀਕ ਆ। ਪਰ ਜਿਹੜੀ ਦੂਸਰੀ ਮੀਟਿੰਗ ਆਈ, ਉਹਦੇ ਵਿੱਚ ਫਿਰ ਉਹਨਾਂ ਨੇ, ਅਸੀਂ ਕਿਹਾ ਕੁਛ ਕੀਤਾ ਉੱਥੇ? ਕਹਿੰਦੇ ਜੀ ਹਜੇ ਤਾਂ ਸਕੇਲਾਂ ਬਣਦੀਆਂ। ਅਸੀਂ ਕਿਹਾ ਤੁਹਾਡੀ ਅਗਾਂਹ 3 ਮਹੀਨਿਆਂ ਨੂੰ ਵੀ ਸਕੇਲਾਂ ਹੀ ਰਹਿ ਜਾਣੀਆਂ, ਤੁਸੀਂ ਸਕੇਲਾਂ ਬਣਾਓ, ਜੋ ਮਰਜ਼ੀ ਕਰੋ, ਪਰ ਅਸੀਂ ਜਿਹੜਾ ਹੈਗਾ ਇਹਦਾ ਟੈਂਪਰੇਰੀ ਪ੍ਰਬੰਧ ਕਰਾਂਗੇ।
ਮੀਟਿੰਗਾਂ ਦਾ ਦੌਰ।
ਉਸ ਦਿਨ ਇੱਥੇ ਮੰਤਰੀ ਸਾਹਿਬ ਰਵਜੋਤ ਆਏ ਇੱਥੇ, ਜਿਹੜੇ ਲੋਕਲ ਬਾਡੀ ਮੰਤਰੀ ਆ, ਉਹਨਾਂ ਨੂੰ ਇੱਥੇ ਲਿਆਣ ਕੇ ਅਸੀਂ ਖੜ੍ਹਾ ਕੀਤਾ। ਅਸੀਂ ਕਿਹਾ ਇੱਥੇ ਅਸੀਂ ਟੈਂਪਰੇਰੀ ਪ੍ਰਬੰਧ ਕਰਾਂਗੇ ਤੇ ਇਹ ਪਾਣੀ ਚੱਕ ਕੇ ਅਸੀਂ ਉੱਥੇ ਪਾਵਾਂਗੇ। ਉਦੋਂ ਮਗਰੋਂ ਮੀਟਿੰਗ ਕੀਤੀ ਉੱਥੇ, ਮੰਤਰੀ ਸਾਹਿਬ ਬੈਠੇ ਸੀਗੇ, ਨਾਲ ਚਾਰ ਐਮਐਲਏ ਸੀਗੇ ਲੁਧਿਆਣੇ ਦੇ, ਤੇ ਉਹਨਾਂ ਨੂੰ ਕਿਹਾ ਕਿ ਇਹ ਜਿਹੜਾ ਕੰਮ ਆ ਉਹ ਇਹ ਕਰੂਗੇ, ਜਿਹੜਾ ਮਿਊਨਿਸਪਲ ਕਮੇਟੀ ਆ ਉਹ ਡੈਰੀਆਂ ਦੇ ਗੋਹੇ ਦਾ ਪ੍ਰਬੰਧ ਕਰੂਗੀ। ਤੇ ਅਸੀਂ ਜਿਹੜਾ ਹੈਗਾ, ਕਹਿੰਦੇ ਬਾਬਾ ਜੀ ਕਿੰਨੇ ਦਿਨਾਂ 'ਚ ਕਰ ਦਿਓਗੇ? ਅਸੀਂ ਕਿਹਾ ਅਸੀਂ 20 ਦਿਨ ਲਾਵਾਂਗੇ। ਅਸੀਂ 31 ਤਰੀਕ ਨੂੰ ਇੱਥੇ ਸ਼ੁਰੂ ਕੀਤਾ, ਰਾਤ ਦੇ 12 ਵਜੇ ਤੱਕ ਇੱਥੇ ਬੈਠੇ ਰਹੇ। ਇਹ ਬੜਾ ਰਿਸਕੀ ਕੰਮ ਸੀਗਾ, ਕਿਉਂਕਿ ਪਾਣੀ ਦੇ ਵਿੱਚ ਸੀ, ਆਲੇ ਦੁਆਲੇ ਸਾਰਾ ਪਾਣੀ ਸੀਗਾ, ਕਿੰਨੇ ਸੈਂਕੜੇ ਸਾਲਾਂ ਤੋਂ ਲੱਗ ਰਿਹਾ। ਤੇ ਇਹ ਅਸੀਂ 10 ਦਿਨਾਂ ਦੇ ਵਿੱਚ ਇਹਨੂੰ ਮੁਕੰਮਲ ਕਰ ਲਿਆ। ਹੁਣ ਜਿਹੜੀਆਂ ਮੋਟਰਾਂ ਮਾਟਰਾਂ ਕੱਸ ਕੇ, ਕਿਉਂਕਿ ਇਹਨਾਂ ਦੇ ਪੈਨਲ ਹੈ ਨਹੀਂ ਸੀ, ਮੋਟਰਾਂ ਤਾਂ ਸੀਗੀਆਂ, ਪੈਨਲ ਹੈ ਨਹੀਂ ਸੀਗੇ, ਉਹ ਬਣਨੇ ਆ, ਉਹ ਕੱਲ੍ਹ ਨੂੰ ਆ ਜਾਣਗੇ। ਇੱਕ ਮੋਟਰ ਚੱਲਦੀ ਆ, ਦੋ ਕੱਲ੍ਹ ਨੂੰ ਆ ਜਾਣਗੇ। ਆਹ ਜਿਹੜਾ ਜਮਾਲਪੁਰ ਡਰੇਨ ਦਾ ਪਾਣੀ ਬੁੱਢੇ ਦਰਿਆ 'ਚ ਜਾਂਦਾ, ਇਹ ਬੰਦ ਹੋ ਜਾਊਗਾ। ਇਹ ਸਭ ਤੋਂ ਜ਼ਿਆਦਾ ਜੇ ਕੁਆਂਟੀਟੀ ਵਿੱਚ ਪਾਣੀ ਡਿੱਗ ਰਿਹਾ 70-80 MLD, ਤੇ ਇਹ ਜਮਾਲਪੁਰ ਡਰੇਨ ਦਾ ਸੀ। ਇਹਦੇ ਬੰਦ ਹੋਣ ਨਾਲ ਬਹੁਤ ਵੱਡੀ ਰਾਹਤ ਜਿਹੜੀ ਹੈਗੀ ਆ ਪਵਿੱਤਰ ਬੁੱਢੇ ਦਰਿਆ ਨੂੰ ਮਿਲੂਗੀ। ਉਦੋਂ ਮਗਰੋਂ ਹੁਣ ਆਪਾਂ ਪਿੱਛੇ ਜਿਹੜਾ ਡੈਰੀਆਂ ਦਾ ਪੈ ਰਿਹਾ ਜਾਂ ਕਿੱਥੇ ਹੋ ਗਿਆ, ਉਹਦੇ ਉੱਤੇ ਪੂਰੀ ਜਿਹੜੀ ਹੈਗੀ ਆ ਨਿਗਰਾਨੀ ਕਰਾਂਗੇ ਤੇ ਕੋਸ਼ਿਸ਼ ਆਉਣ ਵਾਲੇ ਸਮੇਂ ਦੇ ਵਿੱਚ ਗੁਰਦੁਆਰਾ ਗਊ ਘਾਟ ਤੱਕ ਇਹ ਪਾਣੀ ਦਾ ਜਿਹੜਾ ਹੈਗਾ, ਪਹਿਲਾਂ ਇਹਨੂੰ ਇਸ ਏਰੀਏ ਨੂੰ ਸਾਫ਼ ਕਰਾਂਗੇ, ਉਦੋਂ ਮਗਰੋਂ ਫਿਰ ਅੱਗੇ ਤੁਰਾਂਗੇ।
ਬਾਬਾ ਜੀ, ਤੁਹਾਡੀ ਗੱਲ ਮੰਨਦੇ ਕਿਉਂ ਨਹੀਂ ਵਪਾਰੀ? ਤੁਸੀਂ ਇੰਨੀਆਂ ਮੀਟਿੰਗਾਂ ਕਰ ਲਈਆਂ ਉਹਨਾਂ ਨਾਲ, ਡੈਰੀਆਂ ਵਾਲਿਆਂ ਨਾਲ ਕਰ ਲਈਆਂ, ਇੰਡਸਟਰੀਸਟਾਂ ਨਾਲ ਕਰ ਲਈਆਂ, ਤੁਹਾਡੀ ਗੱਲ ਮੰਨਦੇ ਕਿਉਂ ਨਹੀਂ?
ਕੌਣ? ਇਹ ਉਹ ਆ ਨਾ ਕਿ ਆਦਤਾਂ ਆਦਤਾਂ ਇਹ ਆ ਕਿ ਥੋੜ੍ਹਾ ਜਿਹਾ ਪੈਸਾ ਬਚਾਉਣ ਦੀ ਖਾਤਰ ਅਸੀਂ ਆਪਣੇ ਬੱਚਿਆਂ ਦਾ ਸੋਚਦੇ ਹਾਂ, ਆਪਣੇ ਵਪਾਰ ਬਾਰੇ ਸੋਚਦੇ ਹਾਂ, ਪਰ ਜਿਨ੍ਹਾਂ ਦੇ ਬੱਚੇ ਮੂਹਰੇ ਪਾਣੀ ਪੀ ਕੇ, ਇਹਨਾਂ ਨੂੰ ਪੁੱਛੇ ਜੇ ਤੁਹਾਡੇ ਬੱਚਿਆਂ ਨੂੰ ਆਹ ਤੁਹਾਡਾ ਮਲ ਮੂਤਰ ਪੀਣ ਨੂੰ ਦਿੱਤਾ ਜਾਵੇ, ਕੀ ਠੀਕ ਆ?
ਇਹ ਕੀ ਵਜ੍ਹਾ ਕੀ ਹੈ?
ਕੀ ਇੱਥੇ ਦੇ ਵਪਾਰੀ ਇਹ ਗੰਦਾ ਪਾਣੀ ਪੀ ਲੈਣਗੇ? ਕੀ ਇੱਥੇ ਦੇ ਡੈਰੀਆਂ ਵਾਲੇ ਇਹ ਪਾਣੀ ਪੀ ਲੈਣਗੇ? ਕੀ ਇੱਥੇ ਦੇ ਜਿਹੜੇ ਸ਼ਹਿਰ ਨਿਵਾਸੀ ਉਹਨੂੰ ਕਿਸੇ ਨੂੰ ਸਪਲਾਈ ਕੀਤਾ ਜਾਵੇ? ਟੂਟੀਆਂ ਦੇ ਵਿੱਚ ਇੱਕ ਦਿਨ ਆ ਜਾਵੇ ਗੰਦਾ ਪਾਣੀ ਤੇ ਦੂਸਰੇ ਦਿਨ ਰਾਹ ਰੁਕ ਜਾਂਦੇ ਆ। ਕੀ ਇਹ ਜਿਹੜਾ ਪਾਣੀ ਮੂਹਰੇ ਪੀ ਰਹੇ ਆ ਮਾਲਵੇ ਤੇ ਰਾਜਸਥਾਨ ਦੇ ਲੋਕ, 2.5-3 ਕਰੋੜ ਲੋਕ ਰਾਜਸਥਾਨ, 1.5 ਕਰੋੜ, 1.25 ਕਰੋੜ ਲੋਕ ਮਾਲਵੇ ਦੇ ਆ, ਦੁਆਬੇ ਦੇ ਨਾਲ ਨਾਲ ਬਿੱਟ, ਇਹ ਸਾਰੇ ਦੇ ਸਾਰੇ ਵਲੀਪੁਰ ਤੋਂ ਜਾ ਕੇ ਦੇਖੋ ਕਿਸ ਤਰ੍ਹਾਂ ਬੁਰਾ ਹਾਲ ਆ ਉਹਨਾਂ ਲੋਕਾਂ ਦਾ। ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ, ਪਰ ਸ਼ਰਮ ਹੋਵੇ ਤਾਂ ਫੇਰ ਹੀ ਆਵੇ, ਹੈ ਹੀ ਨਹੀਂ। ਸਾਨੂੰ ਆਪਣੇ ਪੈਸੇ ਨਾਲ। ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਲੋਧੀ, ਉਹਨਾਂ ਨੇ 1515 ਈਸਵੀ ਵਿੱਚ ਚਰਨ ਪਾਏ। ਉਸ ਵੇਲੇ ਦਾ ਲੋਧੀ ਬਾਦਸ਼ਾਹ ਸੀਗਾ, ਉਹ ਉਹਨਾਂ ਨੂੰ ਦੱਸਿਆ ਕੋਈ ਫੱਕਰ ਪਹੁੰਚਿਆ ਹੋਇਆ ਇੱਥੇ ਲੁਧਿਆਣੇ ਆਇਆ, ਉਹ ਪਰਿਵਾਰ ਸਮੇਤ ਆਏ। ਉਹਨਾਂ ਨੇ ਬੇਨਤੀ ਕੀਤੀ ਕਿ ਅਸੀਂ ਲੁਧਿਆਣੇ ਨੂੰ ਵਧਾਉਣਾ ਚਾਹੁੰਦੇ ਹਾਂ, ਪਰ ਸਤਲੁਜ ਆਣ ਕੇ ਇਹਨੂੰ ਢਾਹ ਜਾਂਦਾ। ਤੇ ਪਾਤਸ਼ਾਹ ਨੇ ਕਿਹਾ, ਤੁਸੀਂ ਪਰਜਾ ਨੂੰ ਇਨਸਾਫ ਦਿਓ, ਜ਼ੁਲਮ ਕਰਨਾ ਛੱਡੋ, ਦਰਿਆ ਸੱਤ ਕੋਹ ਪਿੱਛੇ ਚੱਲ ਜੂਗਾ। ਇਹ ਇੱਥੇ ਦਰਿਆ ਵਗੂਗਾ ਜ਼ਰੂਰ, ਬੁੱਢਾ ਹੋ ਕੇ ਵਗੂਗਾ। ਇਸੇ ਕਰਕੇ ਇਹਨੂੰ ਬੁੱਢਾ ਦਰਿਆ ਕਹਿੰਦੇ ਸੀ। ਤੇ ਜਦੋਂ ਇਹ ਜਿਹੜਾ ਹੈਗਾ ਲੁਧਿਆਣਾ ਦੁਨੀਆ ਦੇ ਵਿੱਚ ਮਸ਼ਹੂਰ ਹੋਊਗਾ। ਸਭ ਕੁਝ ਕੋਈ ਬਾਬੇ ਨਾਨਕ ਦੇ ਬਚਨ ਪੂਰੇ ਹੋ ਗਏ, ਪਰ ਸਾਡੀ ਜਿਹੜੀ ਹੈਗੀ ਹੈ ਮਾਇਆ ਨੇ, ਕਹਿੰਦੇ ਨੇ ਮਾਇਆ ਧਾਰੀਐ ਤਾਂ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲਕ ਝੋਲਾ। ਜਦੋਂ ਮਾਇਆ ਆ ਜਾਂਦੀ ਹੈ ਤੇ ਇਹਨਾਂ ਨੂੰ, ਬੰਦੇ ਨੂੰ ਦਿਸਣੋਂ ਵੀ ਹਟ ਜਾਂਦਾ, ਉਹਨਾਂ ਨੂੰ ਸੁਣਨੋਂ ਵੀ ਹਟ ਜਾਂਦਾ। ਨਾ ਤੇ ਇਹਨਾਂ ਨੂੰ ਇਹ ਆ ਜਿਹੜੀ ਹੈਗੀ ਆ ਗੰਦੇ ਪਾਣੀਆਂ ਦੇ ਨਾਲ ਮਰ ਰਹੇ ਲੋਕਾਂ ਦੀਆਂ ਚੀਕਾਂ ਸੁਣੀਆਂ, ਕੈਂਸਰ ਬੈਲਟਾਂ ਬਣ ਗਈਆਂ, ਕੈਂਸਰ ਟ੍ਰੇਨਾਂ ਚੱਲ ਗਈਆਂ, ਪਰ ਕਿਸੇ ਦੀ ਸਿਹਤ ਦੇ ਉੱਤੇ ਕੋਈ ਅਸਰ ਨਹੀਂ ਹੋਇਆ। ਇੰਡਸਟਰੀ ਵੀ ਆਪਣਾ ਰੋਟੀਆਂ ਸੇਕਦੀ ਰਹੀ, ਹੋਰ ਵੀ ਆ ਮਿਊਨਿਸਪਲ ਕਾਰਪੋਰੇਸ਼ਨ ਵੀ ਆਪਣੀਆਂ ਰੋਟੀਆਂ ਸੇਕਦੀ ਰਹੀ, ਗੱਲਾਂ ਕਰਦੇ ਰਹੇ, ਪਰ ਉਹਨਾਂ ਨੂੰ ਰਾਹਤ ਕੋਈ ਨਹੀਂ ਮਿਲੀ।
ਮਸ਼ਹੂਰ ਤਾਂ ਲੁਧਿਆਣਾ ਹੋਣਾ ਹੀ ਸੀ, ਕਿਉਂਕਿ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਤਾ ਲੁਧਿਆਣਾ ਨੇ। ਸਾਡੇ ਬਾਪ ਦਾਦੇ ਕਹਿੰਦੇ ਹੁੰਦੇ ਸੀ, ਸੁਣਦੇ ਆ ਗੱਲਾਂ ਵੀ ਜਦੋਂ ਤੱਕ ਤਾਂ ਸਾਡੇ ਬਾਪ ਦਾਦੇ ਇੱਥੇ ਮੌਜੂਦ ਸੀ ਦੁਨੀਆ ਦੇ ਵਿੱਚ, ਉਹਨਾਂ ਨੇ ਇੱਥੇ ਇਸ਼ਨਾਨ ਵੀ ਕੀਤੇ ਆ ਕੇ, ਕੱਪੜੇ ਵੀ ਧੋਤੇ, ਪਾਣੀ ਵੀ ਪੀਤਾ ਹੈ।
ਇੱਥੇ ਘਾਟ ਬਣੇ ਹੋਏ, ਗੁਰਦੁਆਰਾ ਗਊ ਘਾਟ, ਘਾਟ ਬਣੇ ਹੋਏ ਸੀ, ਸੰਗਤਾਂ ਇਸ਼ਨਾਨ ਕਰਦੀਆਂ ਸੀ, ਕਿਉਂਕਿ ਆਸਥਾ ਦਾ ਕੇਂਦਰ ਸੀ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਤਰ੍ਹਾਂ ਸੁਲਤਾਨਪੁਰ ਪਵਿੱਤਰ ਵੇਈਂ ਦੇ ਵਿੱਚ ਚਰਨ ਪਾਏ, ਇੱਥੇ ਵੀ ਪਾਤਸ਼ਾਹ ਨੇ ਚਰਨ ਪਾਏ। ਜਿਸ ਤਰ੍ਹਾਂ ਇਹ ਇੱਕ ਮਹਾਨ ਤੀਰਥ ਸਥਾਨ ਸੀ, ਪਰ ਜਦੋਂ ਅਸੀਂ ਗੰਦ ਪਾਉਣਾ ਸ਼ੁਰੂ ਕਰ ਦਿੱਤਾ, ਇਸ਼ਨਾਨ ਇਹ 'ਚ ਕਿਹਨੇ ਕਰਨਾ ਸੀਗਾ? ਫਿਰ ਆ ਜੋ ਹਾਲਤ ਬਣੀ ਆ, ਕਿਸੇ ਨੇ ਕਿਸੇ ਵੱਲ ਪਰਿਵਾਰ ਪਿੱਠ ਕਰ ਲਵੇ, ਉਹ ਪਰਿਵਾਰ ਦੀ ਕੀ ਹਾਲਤ ਹੁੰਦੀ ਹੈ? ਜਿਹਦੇ ਵੱਲ ਸਮਾਜ ਪਿੱਠ ਕਰ ਲਵੇ, ਉਹ ਸਮਾਜ ਦੀ ਕੀ ਹਾਲਤ ਹੁੰਦੀ ਹੈ? ਇਹ ਪਵਿੱਤਰ ਬੁੱਢੇ ਦਰਿਆ ਵੱਲ ਸਾਰੇ ਲੁਧਿਆਣਾ ਨਿਵਾਸੀਆਂ ਨੇ ਪਿੱਠ ਕਰ ਲਈ। ਜੋ ਕੂੜੇ ਦੀ ਸਾਡੇ ਕੋਲ, ਜਿਹਦੇ ਕੋਲ ਗੰਦਾ ਪਾਣੀ ਨਹੀਂ, ਗੋਹਾ ਨਹੀਂ, ਉਹ ਆਪਣਾ ਘਰ ਦਾ ਕੂੜਾ ਚੱਕਦਾ। ਕੁਛ ਆ ਇੱਥੇ ਤਾਰ ਵੀ ਲਵਾਈ, ਉਹਦੇ ਉੱਤੋਂ ਦੀ 7 ਫੁੱਟ 8 ਫੁੱਟ ਉੱਚਾ ਚੱਕ ਕੇ ਕੋਸ਼ਿਸ਼ ਕਰਦਾ ਵੀ ਮੈਂ ਆਪਣਾ ਯੋਗਦਾਨ ਇਹਨੂੰ ਗੰਦਾ ਕਰਨ 'ਚ ਜ਼ਰੂਰ ਪਾਵਾਂ।
ਬਾਬਾ ਜੀ, ਤੁਹਾਨੂੰ ਅੱਜ 17 18 ਦਿਨ ਹੋ ਗਏ ਇੱਥੇ ਬੈਠੇ ਨੂੰ।
ਜੀ।
ਲੁਧਿਆਣਾ ਵਾਸੀਆਂ ਵੱਲੋਂ ਕੋਈ ਤੁਹਾਨੂੰ ਚੰਗਾ ਮੈਸੇਜ ਕੋਈ ਮਿਲਿਆ ਜਾਂ ਉਹਨਾਂ ਦਾ ਕੋਈ ਯੋਗਦਾਨ ਮਿਲਿਆ ਇਸ ਕੰਮ ਦੇ ਵਿੱਚ ਵੀ ਬਾਬਾ ਜੀ ਇੱਥੇ ਬੈਠੇ ਨੇ, ਜਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੀ ਹੈ, ਜੇ ਹੋਰ ਤਾਂ ਕੁਝ ਨਹੀਂ
ਜਿਨ੍ਹਾਂ ਦੇ ਮਨ ਵਿੱਚ ਦਰਦ ਆ, ਉਹ ਆਉਂਦੇ ਆ।
ਗੱਲਬਾਤ ਵੀ ਕਰਦੇ ਆ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੇ ਆਪਾਂ ਇੱਕੋ ਆਸ ਵੀ ਨਹੀਂ ਕਰ ਸਕਦੇ। ਜਿਹੜਾ ਬੰਦਾ ਖੁਦ ਗੰਦ ਪਾਉਂਦਾ ਹੋਵੇ, ਉਹਨੂੰ ਕਹੀਏ, ਜਿਸ ਤਰ੍ਹਾਂ ਹੁਣ ਤੁਸੀਂ ਕਹਿੰਦੇ ਫਲਾਣੇ ਕਹਿੰਦਾ ਵਾ ਇਹ ਤਾਂ ਜਿਹੜਾ ਹੈਗਾ ਵਾ ਸਾਡਾ ਪਾਉਣ ਦਾ ਅਧਿਕਾਰ ਮਿਲਿਆ ਹੋਇਆ। ਦੱਸੋ, ਉਹਨਾਂ ਦਾ ਗੱਲ ਨੂੰ ਮੰਨਣਾ ਤੇ ਕੀ, ਉਹ ਤਾਂ ਉਹ ਚੀਜ਼ ਨੂੰ ਸਮਝਦੇ ਆ ਵੀ ਖਰੇ ਸਾਨੂੰ ਤੰਗ ਕਰਨ ਵਾਸਤੇ ਆਏ ਬਾਬੇ। ਸੋ ਗੱਲ ਤਾਂ ਇਹ ਹੈ ਕਿ ਸਾਨੂੰ ਆਪਣੀ ਗਲਤੀ ਗੁਰੂ ਪਾਤਸ਼ਾਹ ਦੇ ਚਰਨਾਂ 'ਚੋਂ ਹੱਥ ਜੋੜ ਕੇ ਮੰਗਣੀ ਚਾਹੀਦੀ ਹੈ। ਅਸੀਂ ਉਦੋਂ ਇੰਡਸਟਰੀ ਵਾਲਿਆਂ ਨਾਲ ਮੀਟਿੰਗ ਹੋਈ ਸੀ ਵੀ ਅਸੀਂ ਨਹੀਂ ਕਹਿੰਦੇ ਇੰਡਸਟਰੀ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ, ਇੰਡਸਟਰੀ ਦੇ ਕੌਣ ਖਿਲਾਫ ਆ? ਪਰ ਇੰਡਸਟਰੀ ਜੋ ਪੋਲੂਸ਼ਨ ਕੰਟਰੋਲ ਬੋਰਡ ਦੇ ਪੈਰਾਮੀਟਰ ਉਹਨਾਂ ਨੂੰ ਫਾਲੋ ਕਰੇ, ਉਹ ਏਅਰ ਪੋਲੂਸ਼ਨ ਨਾ ਕਰੇ, ਉਹ ਵਾਟਰ ਪੋਲੂਸ਼ਨ ਨਾ ਕਰੇ, ਉਹ ਨੋਇਸ ਪੋਲੂਸ਼ਨ ਨਾ ਕਰੇ। ਇਹ ਤਾਂ ਪਾਲਣਾ ਕਰਨਾ ਪਊਗਾ।
ਪਰ ਉਹ ਤਾਂ ਦਾਅਵਾ ਕਰਦੇ ਪਏ ਸੀ ਕਰੋੜਾਂ ਰੁਪਈਆ ਸੀਟੀਵੀ ਪਲਾਂਟ ਤੇ ਲਾਤਾ।
ਕਿਹੜਾ ਨਹੀਂ, ਅਸੀਂ ਕਹਿੰਦੇ ਉਹਨਾਂ ਦੇ ਪੈਰਾਮੀਟਰ ਕਰ ਦੇਣ, ਕੋਰਟ ਵਿੱਚ ਹੈਗੀ ਹੈ ਜੀ, ਦਿਖਾ ਦੇਣ ਵੀ ਉਹਨਾਂ ਦੇ ਪੈਰਾਮੀਟਰ ਪੂਰੇ ਆ ਤਾਂ ਕੌਣ ਡੱਕੂਗਾ ਉਹਨੂੰ? ਜੇ ਪੈਰਾਮੀਟਰ ਤਾਂ ਉਹਨਾਂ ਨੇ ਪੂਰੇ ਕਰਨੇ ਆ ਨਾ, ਉਹ ਤਾਂ ਕਿਸੇ ਨੇ ਹੋਰ ਨੇ ਨਹੀਂ ਕਰਨੇ। ਜਿਹਨੇ ਟਰੀਟਮੈਂਟ ਪਲਾਂਟ ਜਿੱਤੋਂ ਲਵਾਇਆ, ਉਹਦੀ ਆਊਟਪੁੱਟ ਦੇਖਣੀ ਹੈ। ਉਹ ਪੋਲੂਸ਼ਨ ਕੰਟਰੋਲ ਬੋਰਡ ਦੇਖ ਲਿਆ, ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਦੇਖ ਲਿਆ, ਉਹਦੇ ਪੈਰਾਮੀਟਰ ਸਹੀ ਨਹੀਂ ਉਤਰ ਰਹੇ।
ਤੇ ਫਿਰ ਬਾਬਾ ਜੀ, ਉਹ ਫਿਰ ਫੈਸਲਾ ਕਿੱਥੋਂ ਕੁ ਤੱਕ ਸਹੀ ਹੈ ਵੀ ਤੁਸੀਂ ਤੁਹਾਡੇ ਵੱਲੋਂ ਕਿਹਾ ਜਾਂਦਾ ਜਾਂ ਹੋਰ ਵੀ ਕਈ ਜਥੇਬੰਦੀਆਂ ਨੇ ਕਿਹਾ ਜਾਂਦਾ ਵੀ ਜਿਹੜੀ ਇੰਡਸਟਰੀ ਹੈ ਜਾਂ ਵਾਟਰ ਪੋਲਿਊਟਡ ਕਰਦੀ ਹੈ, ਇਹਨਾਂ ਨੂੰ ਬੰਦ ਕਰ ਦਿਓ, ਇਹਨਾਂ ਦੇ ਤਾਲੇ ਲਾ ਦਿਓ।
ਇਹ ਉਹਨਾਂ ਉਹ ਤਾਂ ਕੋਰਟ ਵਿੱਚ ਫੈਸਲਾ, ਉਹਦੇ ਵਾਸਤੇ ਅਸੀਂ ਨਹੀਂ ਕੋਈ ਜਿਹੜਾ ਹੈਗਾ, ਕੋਰਟ ਉਹਨੂੰ ਦੇਖ ਰਹੀ ਹੈ, ਕਿਉਂਕਿ ਟਰੀਟਮੈਂਟ ਪਲਾਂਟ ਇੱਥੇ ਕੋਈ ਨਹੀਂ ਸੀ ਲੱਗਾ ਹੋਇਆ।
ਪਰ ਜਿਹੜੇ ਲੱਖਾਂ ਲੋਕ
ਅਸੀਂ 2009 ਤੋਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ ਹਾਂ। ਇਹ ਬੜੇ ਜ਼ੋਰ ਦੇ ਨਾਲ ਇਹ ਤਿੰਨ ਟਰੀਟਮੈਂਟ ਪਲਾਂਟ ਲਵਾਏ, ਇੱਕ 15 MLD, ਇੱਕ 50 MLD, 40 MLD। ਇਹ ਸਾਰੇ ਦੇ ਸਾਰਾ ਸਿੱਧਾ ਹੀ ਪੈਂਦਾ ਸੀ। ਹੁਣ ਉਹ ਟਰੀਟ ਤਾਂ ਹੋ ਰਿਹਾ, ਪਰ ਉਹਨਾਂ ਦੇ ਹਜੇ ਪੈਰਾਮੀਟਰ ਪੂਰੇ ਨਹੀਂ ਉਤਰ ਰਹੇ।
ਨਹੀਂ ਹੋਏ।
ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਸੀ। ਅਸੀਂ ਕਿਹਾ ਬੇਨਤੀ ਹੈ ਕਿ ਇਹਨਾਂ ਨੂੰ, ਕਿਉਂਕਿ ਉਸ ਦਿਨ ਜਿਹੜੇ ਸਾਡੇ ਨਾਲ ਪੋਲੂਸ਼ਨ ਕੰਟਰੋਲ ਬੋਰਡ ਦੇ ਚੀਫ ਵੀ ਸੀ, ਉਹਨਾਂ ਨੇ ਬੈਠ ਕੇ ਗੱਲ ਕੀਤੀ। ਕਹਿੰਦੇ ਦੇਖੋ, ਤੁਸੀਂ ਜਰਮਨ ਦੇ ਨਾਲ ਜਿਹੜਾ ਹੈਗਾ ਮੁਕਾਬਲਾ ਕਰਦੇ ਆ, ਜਿਹੜਾ ਤੁਸੀਂ ਪ੍ਰੋਡਕਟ ਤਿਆਰ ਕਰਦੇ ਆ, ਜਿਹੋ ਜੀ ਜਰਮਨ ਦੀ ਟੈਕਨੋਲੋਜੀ ਆ, ਉਹੀ ਟੈਕਨੋਲੋਜੀ ਤੁਹਾਡੇ ਕੋਲ, ਦੁਨੀਆ ਵਿੱਚ ਉਹਨਾਂ ਨੂੰ ਕੰਪੀਟ ਕਰਦੇ ਹੋ ਤੁਸੀਂ। ਪਰ ਜੇ ਉਹ ਕੱਪੜਾ ਬਣਾਉਣ ਲਈ ਟੈਕਨੋਲੋਜੀ ਤੁਸੀਂ ਲਿਆ ਸਕਦੇ ਆ, ਤੇ ਪਾਣੀ ਸਾਫ਼ ਕਰਨ ਲਈ ਕਿਉਂ ਨਹੀਂ ਲਿਆ ਸਕਦੇ? ਪਾਣੀ ਨੂੰ ਵੀ ਉਹ ਤਕਨੀਕ ਲਿਆਓ, ਪਾਣੀ ਟਰੀਟ ਕਰੋ, ਕੋਈ ਇਤਰਾਜ਼ ਨਹੀਂ ਕਿਸੇ ਨੂੰ। ਪਰ ਜੇ ਤੁਸੀਂ ਗੰਦਾ ਪਾਣੀ ਪਾਓਗੇ ਤਾਂ ਫਿਰ ਤਾਂ ਸਭ ਨੂੰ ਇਤਰਾਜ਼ ਹੈ।
ਤੁਹਾਨੂੰ ਕੀ ਲੱਗਦਾ ਵੀ ਹੁਣ ਸਰਕਾਰ ਦੀ ਪਾਰਟਿਸਿਪੇਸ਼ਨ ਕਿੱਦਾਂ ਹੈ ਤੁਹਾਡੇ ਕੰਮ ਨੂੰ ਲੈ ਕੇ?
ਨਹੀਂ, ਇਹ ਸਰਕਾਰ ਨੇ ਸਾਨੂੰ ਬਣਾਇਆ ਮੈਂਬਰ ਪਾਰਲੀਮੈਂਟ, ਸਰਕਾਰ ਤਾਂ ਚਾਹੁੰਦੀ ਹੈ।
ਹਾਂ,
ਇਹ ਕੋਈ ਸਰਕਾਰ ਨਹੀਂ ਚਾਹੁੰਦੀ ਵੀ ਇਹਦੇ ਵਿੱਚ ਗੰਦਾ ਪਾਣੀ ਪਵੇ।
ਨਹੀਂ, ਮੈਂ ਪਿਛਲੀ ਵਾਰ ਬਾਬਾ ਜੀ ਤੁਹਾਡੇ ਕੋਲ ਆਇਆ ਸੀ, ਤੁਸੀਂ ਮੈਨੂੰ ਕਿਹਾ ਵੀ ਮੈਂ ਆਪਣੀ ਜੇਬ ਚੋਂ ਵੀ ਉਹ ਮੈਨੂੰ ਤਨਖਾਹ ਮਿਲਦੀ ਸਰਕਾਰ ਨੂੰ, ਮੈਂ ਖਰਚਾ ਆਪਣੀ ਜੇਬ ਚੋਂ ਕਰ ਰਿਹਾ।
ਨਹੀਂ, ਉਹ ਆ ਜਿਹੜਾ ਪੈਸਾ ਵਾ, ਪੈਸਾ ਇਹਦੇ ਉੱਤੇ, ਇਹ ਪੈਸਾ ਸਾਡਾ ਆਪਣਾ ਸੀ, ਕੋਈ ਸਰਕਾਰ ਦਾ ਇਹਦੇ ਵਿੱਚ ਪੈਸਾ ਨਹੀਂ ਲਿਆ, ਨਾ ਅਸੀਂ ਲਿਆ। ਜੇ ਅਸੀਂ ਸਰਕਾਰ ਤੋਂ ਆਸ ਕਰਦੇ ਜਾਂ ਜਿਹੜੀ ਹੈਗੀ ਹੈ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਆਸ ਕਰਦੇ, ਤੇ 15 ਦਿਨਾਂ ਦੇ ਵਿੱਚ ਇੱਥੇ ਇੱਟਾਂ ਹੀ ਨਹੀਂ ਸੀ ਆਉਣੀਆਂ, ਸੀਮੈਂਟ ਨਹੀਂ ਸੀ ਆਉਣਾ, ਕਿਉਂਕਿ ਸਾਨੂੰ ਪਤਾ ਸਰਕਾਰ ਨੇ ਕਿੱਦਾਂ ਚੱਲਣਾ, ਇਹ ਜਿਹੜੇ ਮਹਿਕਮੇ ਇਹਨਾਂ ਨੇ ਕਿੱਦਾਂ ਚੱਲਣਾ। ਕਿਉਂਕਿ ਫਿਰ ਤਾਂ ਇਹ ਸੀਗਾ ਵੀ ਇੱਥੇ ਲਿਆਣ ਕੇ ਇੱਕ ਦਿਨ ਹੀ ਟੋਆ ਪੱਟ ਕੇ ਬਹਿ ਜਾਂਦੇ, ਫਿਰ ਜੀ ਅੱਜ ਇੱਟਾਂ ਆਉਣਗੀਆਂ, ਪਰਸੋਂ ਨੂੰ ਅੱਜ ਜੇਈ ਚਲੇ ਗਿਆ, ਅੱਜ ਫਲਾਨਾ ਚਲੇ ਗਿਆ। ਅਸੀਂ ਇਹੋ ਜਿਹੀ ਆਸ ਨਹੀਂ ਰੱਖਦੇ। ਸਾਡੀ ਆਸ ਉਹ ਵਾਹਿਗੁਰੂ ਤੇ ਹੈ। ਸਾਡੇ ਕੋਲ ਜਿੰਨੇ ਕੁ ਪੈਸੇ ਸੀ, ਅਸੀਂ ਕਿਹਾ ਪਹਿਲਾਂ ਅਸੀਂ ਪਵਿੱਤਰ ਬੁੱਢੇ ਦਰਿਆ ਦੇ ਉੱਤੇ ਲਾਉਣ ਲਈ ਇਹ ਜਿਹੜੇ ਪੈਸੇ ਸਾਨੂੰ ਉੱਥੋਂ ਤਨਖਾਹ ਸਾਨੂੰ ਮਿਲਦੀ ਹੈ, ਅਸੀਂ ਉਹ ਇੱਥੇ ਲਾ ਕੇ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅਸੀਂ ਉਹ ਜਿਹੜੀ ਤਨਖਾਹ ਵਾ ਇਸ ਪਵਿੱਤਰ ਕਾਰਜ ਵਾਸਤੇ ਅਸੀਂ ਲਾਈ ਹੈ।
ਤੇ ਫਿਰ ਬਾਬਾ ਜੀ ਸਰਕਾਰ ਵੱਲੋਂ?
ਨਹੀਂ, ਸਰਕਾਰ ਨੇ ਮੋਟਰਾਂ ਜਿਹੜੀਆਂ ਹੈਗੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਇਹ ਉਹਨਾਂ ਦੀਆਂ ਹੈਗੀਆਂ, ਜਿਹੜੀ ਹੈਗੀ ਆ ਹੁਣ ਮੀਟਰ ਉਹਨਾਂ ਦੇ ਆ, ਸਾਰਾ ਕੁਝ ਉਹ ਚਲਾਉਣਗੇ।
ਓਕੇ,
ਜਿਹੜਾ ਟੈਂਪਰੇਰੀ ਪ੍ਰਬੰਧ ਕੀਤਾ ਸੀ, ਹੈ ਟੈਂਪਰੇਰੀ ਹੈ, ਪਰ ਹੈ ਤਾਂ ਉਹ ਇਹਨਾਂ ਵਾਲੇ ਨੂੰ ਪੱਕਾ ਵਾ।
ਤੇ ਹੁਣ ਬਾਬਾ ਜੀ ਕਿੰਨੀਆਂ ਤੁਸੀਂ 16 17 ਦਿਨ ਹੋ ਗਏ ਅੱਜ ਅਮੂਮਨ ਇਹ ਪਲਾਂਟ ਤੁਹਾਡਾ ਹੁਣ ਪ੍ਰੋਪਰ ਢੰਗ ਨਾਲ ਚੱਲ ਪਿਆ ਕਿ ਹਜੇ ਕਸਰ ਹੈ ਕੋਈ?
ਜੀ। ਹਾਂ, ਇੱਕ ਮੋਟਰ ਚੱਲੀ ਆ, ਦੋ ਕੱਲ ਨੂੰ ਚੱਲਣਗੀਆਂ। ਇੱਕ ਦਾ ਪਾਣੀ ਹੁਣ ਉਹਦੇ ਉੱਤੇ ਜਾ ਰਿਹਾ ਜਿਹੜਾ ਹੈਗਾ ਟ੍ਰੀਟਮੈਂਟ ਪਲਾਂਟ ਤੇ। ਕੱਲ ਨੂੰ ਇੱਥੇ ਪੂਰਾ ਬੰਨ ਲੱਗ ਜਾਊਗਾ, ਜਮਾਲਪੁਰ ਡਰੇਨ ਦਾ ਤਿਉਕਾ ਪਾਣੀ ਜਿਹੜਾ ਹੈਗਾ ਬੁੱਢੇ ਦਰਿਆ 'ਚ ਜਾਊਗਾ।
ਮਤਲਬ ਟੀਚਾ ਚੱਕਿਆ ਤੁਸੀਂ ਸਾਫ਼ ਕਰਨਾ ਪਾਣੀ, ਬੁੱਢਾ ਨਾਲੇ ਨੂੰ ਬੁੱਢਾ ਦਰਿਆ ਹੁਣ ਬਣਾ ਕੇ ਰੱਖਣਾ ਤੁਸੀਂ, ਪਵਿੱਤਰ ਬੁੱਢਾ ਦਰਿਆ, ਮਾਫ ਕਰੋ, ਬੁੱਢੇ ਦਰਿਆ ਨੂੰ ਪਵਿੱਤਰ ਬੁੱਢਾ ਦਰਿਆ ਤੁਸੀਂ ਬਣਾਉਣਾ ਹੈ।
ਪਵਿੱਤਰ ਬੁੱਢਾ ਦਰਿਆ ਜੀ, ਬੁੱਢਾ ਦਰਿਆ ਹਾਂ, ਨਹੀਂ ਹੈ ਹੀ ਪਵਿੱਤਰ ਹੈ। ਜੇ ਉਹਦੇ ਉੱਤੇ ਆਪਾਂ ਕਿਸੇ ਚੀਜ਼ ਦੇ ਉੱਤੇ, ਸੋਨੇ ਦੇ ਉੱਤੇ ਆਪਾਂ ਕੋਈ ਕੂੜਾ ਸਿੱਟ ਦਿੱਤਾ, ਉਹ ਰਹੂਗਾ ਤਾਂ ਸੋਨਾ ਹੀ ਨਾ। ਹੁਣ ਜੇ ਅਸੀਂ ਉਹਨਾਂ ਦੀ ਇਤਿਹਾਸਕ ਮਹਾਨਤਾ ਨੂੰ ਨਹੀਂ ਸਮਝਿਆ, ਉਹ ਇਹਦੇ ਵਿੱਚ ਗੰਦ ਪਾਤਾ, ਪਰ ਇਹਦੀ ਇਤਿਹਾਸਕ ਮਹਾਨਤਾ ਤੇ ਨਹੀਂ, ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਨੂੰ ਤਾਂ ਨਹੀਂ ਅਸੀਂ ਉਹਦੀ ਸੋਹ ਨੂੰ ਤਾਂ ਨਹੀਂ ਇੱਥੋਂ ਹਟਾ ਸਕਦੇ। ਉਹ ਤੇ ਇੱਥੇ ਇਹ ਗੁਰਦੁਆਰਾ ਬਣਿਆ ਹੋਇਆ, ਗੁਰੂ ਮਹਾਰਾਜ ਦੇ ਚਰਨ ਪਏ ਆ, ਸਾਰਾ ਕੁਝ ਇਤਿਹਾਸ ਆ। ਜੇ ਇਹਨੂੰ ਸਾਫ਼ ਕਰ ਲਾਂਗੇ ਫਿਰ ਪਵਿੱਤਰ ਹੋ ਜਾਊਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੁਧਿਆਣਾ ਵਾਸੀਆਂ ਲਈ?
ਇਹੋ ਬੇਨਤੀ ਹੈ ਕਿ ਇਹਦੇ ਵਿੱਚ ਜਿਹੜਾ ਅਸੀਂ ਸਮਾਨ ਲਿਆ ਕੇ ਛੱਡਦੇ, ਇਹਨੂੰ ਬੰਦ ਕਰ ਦਿਓ, ਦਰਿਆ ਆਪਣੇ ਆਪ ਪਵਿੱਤਰ ਹੋ ਜਾਊ।
ਧੰਨਵਾਦ ਬਾਬਾ ਜੀ ਸਾਨੂੰ ਸਮਾਂ ਦੇਣ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।